ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਇੱਥੇ ਅੱਜ ਸਾਰੇ ਲੀਡਰ ਸਹਿਬਾਨ ਸਾਰੇ ਪੰਥਕ ਦਰਦੀ ਇੱਥੇ ਪਹੁੰਚੇ ਹਨ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਇਹਨਾਂ ਦਾ ਇੱਕ ਇੱਕ ਕਦਮ ਚੱਲਿਆ ਹੋਇਆ ਮੇਰੇ ਸਿਰ ਮੱਥੇ ਕਬੂਲ ਹੈ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਸਿੱਖ ਕੌਮ ਵਿੱਚ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ ਉਹ ਬੱਚਾ ਮੇਰਾ ਨਹੀਂ ਸੀ ਸਾਰੀ ਕੌਮ ਦਾ ਸੀ ਉਸਨੇ ਜਾਨ ਸਮੇਂ ਕਿਹਾ ਬੰਦੇ ਆਉਂਦੇ ਆਂਦੇ ਰਹਿੰਦੇ ਆ ਸਿੱਖ ਕੌਮ ਨੂੰ ਸਨੇਹ ਦਿੱਤਾ ਏਕਾ ਰੱਖਣਾ ਮੇਰੀ ਵੀ ਇਹੀ ਅਰਦਾਸ ਹੈ ਵੀ ਸਿੱਖ ਕੌਮ ਵਿੱਚ ਏਕਾ ਹੋਣਾ ਚਾਹੀਦਾ ਕੋਈ ਵੀ ਹਸਤੀ ਜੇ ਸਾਡਾ ਏਕਾ ਹੈ ਤੇ ਉਹ ਸਾਡੇ ਅੱਗੇ ਰੋਕ ਨਹੀਂ ਸਕਦੀ ਜਿਸ ਤਰ੍ਹਾਂ ਅਸੀਂ ਇੱਕ ਘਰ ਨੂੰ ਬਣਾਉਣ ਲਈ ਇੱਕ ਮਕਾਨ ਨੂੰ ਬਣਾਉਣ ਲਈ ਇੱਕ ਵੱਡਾ ਆਪਣੇ ਘਰ ਦਾ ਜੀ ਹੁੰਦਾ ਉਹਨੂੰ ਮੂਰੇ ਲਾਉਣਿਆ ਇਸੇ ਤਰ੍ਹਾਂ ਜੇ ਅਸੀਂ ਸਾਰੇ ਹੀ ਆਪ ਵੱਡੇ ਬਣ ਗਏ ਆਪੋ ਆਪਣੇ ਹੱਥਾਂ ਵਿੱਚ ਵਾਂਗ ਡੋਰ ਲ ਲਈ ਤੇ ਸਾਡਾ ਕੌਮੀ ਘਰ ਪ੍ਰਾਪਤ ਨਹੀਂ ਹੋਣਾ ਇਸ ਲਈ ਇਹ ਨਹੀਂ ਮੈਂ ਕਹਿੰਦੀ ਇੱਕ ਨੂੰ ਪ੍ਰਧਾਨ ਬਣਾਓ ਪੰਜ ਪਰਵਾਨ ਪੰਜ ਪ੍ਰਧਾਨ ਪਾਂਚੇ ਬਾਵੈ ਦਰਗਾਵਾ ਇਹ ਪੰਜਾਂ ਦੀ ਗੱਲ ਹੋਣੀ ਚਾਹੀਦੀ ਹੈ ਸਾਡਾ ਜਿਹੜਾ ਇਹ ਹੁਣ ਇੱਥੇ ਸਾਰੇ ਆਪਾਂ ਦਰਦ ਬਿਆਨ ਕਰ ਰਹੇ ਆਂ ਇਸ ਦਰਦ ਨੂੰ ਗਾਂਹਾਂ ਲੈ ਕੇ ਜਾਣਾ ਸਰਕਾਰਾਂ ਤੱਕ ਅਪਰੋਚ ਕਰਨੀ ਇੱਕ ਬੰਦੇ ਦੇ ਵਾਸਤੇ ਗੱਲ ਨਹੀਂ ਜੇ ਅਸੀਂ ਸਾਰੇ ਹੀ ਇਕਾ ਕਰਾਂਗੇ ਸਾਰੇ ਇਕੇ ਦੀ ਲੜੀ ਵਿੱਚ ਖੜਾਂਗੇ ਤੇ ਅਸੀਂ ਸਾਰਾ ਕੁਝ ਪ੍ਰਾਪਤ ਕਰ ਸਕਦੇ ਹਾਂ ਇਸ ਲਈ ਸਾਰਿਆਂ ਨੂੰ ਮੇਰੇ ਹੱਥ ਵਨ ਕੇ ਬੇਨਤੀ ਹੈ ਵੀ ਕੋਈ ਆਏ ਨਾ ਕਿ ਮੈਂ ਹੀ ਇਕੱਲਾ ਕੌਂਦਾ ਜ਼ਿੰਮੇਵਾਰ ਹੈ ਜਵਾਰਸ ਹੈ ਇਕੱਲਾ ਕੋਈ ਵੀ ਨਹੀਂ ਹੋ ਸਕਦਾ ਇੱਕ ਤੇ ਇੱਕ 11 ਇਸ ਲਈ ਸਾਨੂੰ ਇੱਕ ਇੱਕ ਦੂਜੇ ਨਾਲ ਮੋਢਾ ਜੋੜ ਕੇ ਤੁਰਨਾ ਪਵੇਗਾ ਇੱਥੇ ਜੇ ਅਸੀਂ ਕਹੀਏ ਵੀ ਇਹ ਮੈਂ ਹੀ ਕਰ ਸਕਦਾ ਤੇ ਹੰਕਾਰ ਵਿੱਚ ਕੁਝ ਨਹੀਂ ਹੁੰਦਾ ਹੰਕਾਰਿਆ ਸੋ ਮਾਰਿਆ ਇਸ ਲਈ ਸਾਨੂੰ ਨੀਵੇਂ ਹੋ ਕੇ ਕੌਮ ਦੀ ਸੇਵਾ ਕਰਨੀ ਆ ਆਪਣਾ ਆਪ ਗਵਾ ਕੇ ਕੋਈ ਆਸਥਾਨ ਜਿੱਥੇ ਮੈਂ ਖੜੀ ਆ ਇਹ ਐਵੇਂ ਪ੍ਰਾਪਤ ਨਹੀਂ ਹੁੰਦਾ ਰੋਜ਼ ਮਰਨਾ ਪੈਂਦਾ ਹੈ ਰੋਜ਼ ਮਰ ਕੇ ਜਿਉਣਾ ਪੈਂਦਾ ਜਿਹੜਾ ਪਿਛਲਾ ਵਾਰਸ ਹੁੰਦਾ ਉਹ ਜਿੰਦਾ ਹੀ ਸ਼ੀਜ਼ ਹੁੰਦਾ ਮੈਂ ਮੈਂ ਆਪ ਦੇ ਆਪ ਨੂੰ ਵੱਡੇ ਭਾਗਾਂ ਵਾਲੀ ਸਮਝਦੀ ਆ ਵੀ ਗੁਰੂ ਸਾਹਿਬ ਨੇ ਮੇਥੋਂ ਇਹ ਦਾਤ ਲਈ ਹੈ ਮੈਂ ਇਹ ਦਾਤ ਦੇਣ ਯੋਗ ਨਹੀਂ ਸੀ ਗੁਰੂ ਸਾਹਿਬ ਨੇ ਆਪ ਹੀ ਪ੍ਰਵਾਨ ਕੀਤੀ ਹੈ ਆਪੇ ਹੀ ਬੱਚੇ ਤੇ ਉਸ ਦੇ ਪਿਤਾ ਜੀ ਤੇ ਮੇਰ ਭਰੇ ਹੱਥ ਰੱਖਿਆ ਉਹਦੇ ਫਾਦਰ ਨੂੰ ਸੰਤ ਜਰਨੈਲ ਸਿੰਘ ਜਿਹਦੇ ਅਸ਼ੀਰਵਾਦ ਪ੍ਰਾਪਸੀ ਦੇਖੋ ਉਹਨਾਂ ਦੇ ਮੈਂ ਅੱਜ ਵੀ ਕਹਿੰਨੀ ਉਹ ਇੱਕ ਅਸਲੀ ਸੰਤ ਸੀ ਅਸਲੀ ਸੰਤ ਰਹੇਗਾ ਅਸੀਂ ਉਹਨੂੰ ਆਪਦਾ ਮੰਨ ਰਹੇ ਹਾਂ ਵੀ ਸਾਡਾ ਉਹੀ ਜਾਨਕਿ ਮੇਨ ਉਹੀ ਸਾਡਾ ਸੰਤ ਰਹੇਗਾ ਸਾਡਾ ਸੰਤ ਉਹੀ ਹੈ ਉਹੀ ਰਹੇਗਾ ਸੰਤ ਐਵੇਂ ਨਹੀਂ ਬਣ ਜਾਂਦੇ ਜਿਹੜਾ ਸੰਤ ਹੁੰਦਾ ਹੈ ਉਹ ਰੈਣੀ ਸੈਣੀ ਤੇ ਕਰਨੀ ਦਾ ਪੂਰਾ ਹੋਣਾ ਚਾਹੀਦਾ ਹੈ ਮੈਂ ਸੰਤਾਂ ਦੇ ਪਰਿਵਾਰ ਚ ਬਹੁਤ ਨੇੜੇ ਹੋ ਕੇ ਵਿਚਰੀਆਂ ਤੇ ਮਾਤਾ ਜੀ ਨੇ ਹਾਲ ਕੋਰ ਸਾਨੂੰ ਗੱਲਾਂ ਦੱਸਦੇ ਹੁੰਸੀ ਵੀ ਸੰਤਾਂ ਦੀ ਕਹਾਂ ਦੀ 11 ਸਾਲਾਂ ਦੀ ਗੱਲ ਪੂਰੀ ਹੁੰਦੀ ਸੀ ਤੇ ਉਹਨਾਂ ਦਾ ਕੋਈ ਐਵੇਂ ਨਹੀਂ ਸੀ ਜਿਹੜਾ 40 ਸਾਲ ਦਾ 45 ਸਾਲ ਸੰਘਰਸ਼ ਸੀ ਉਹਨਾਂ ਵਿੱਚ ਕੁਝ ਹੈ ਸੀ ਤਾਂ ਇਥੇ ਤੱਕ ਆਪਾਂ ਮੰਨਦੇ ਆਂ ਤੇ ਮੰਨਦੇ ਰਾਵਾਂਗੇ ਇਸ ਲਈ ਮੇਰੀ ਸਾਰਿਆਂ ਨੂੰ ਹੱਥ ਬੰਨ ਕੇ ਜੋਰ ਬੇਨਤੀ ਹੈ ਵੀ ਇਸ ਇਕੱਲੇ ਕੁਝ ਨਹੀਂ ਕਰ ਸਕਦੇ ਤੇ ਇਸ ਲਈ ਸਾਨੂੰ ਇੱਕ ਦੇ ਦੇ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਕੌਮੀ ਘਰ ਦੀ ਪ੍ਰਾਪਤੀ ਲਈ ਕਦਮ ਚੁੱਕਣੇ ਚਾਹੀਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ